ਜ਼ਿਲ੍ਹਾ ਤਰਨਤਾਰਨ ਦੇ ਪਿੰਡ ਜਗਤਪੁਰਾ ਵਿਖੇ ਸਰਪੰਚ ਅਤੇ ਮੈਂਬਰਾਂ ਵੱਲੋਂ ਗੰਦੇ ਨਾਲੇ ਨੂੰ ਪੱਕਾ ਕਰਨ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਸਰਪੰਚ ਮਨਜੀਤ ਕੌਰ ਦੇ ਪਤੀ ਮੇਜਰ ਸਿੰਘ ਨੇ ਦੱਸਿਆ ਕਿ ਇਲਾਕੇ ਦੇ ਲੋਕਾਂ ਦੀ ਲੰਬੇ ਸਮੇਂ ਤੋਂ ਮੰਗ ਸੀ ਕਿ ਸਾਡੇ ਘਰ ਦੇ ਬਾਹਰ ਗੰਦੇ ਨਾਲੇ ਕਾਰਨ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਜਿਸ ਤੋਂ ਬਾਅਦ ਉਹਨਾਂ ਦੀ ਅੱਜ ਮੰਗ ਪੂਰੀ ਕੀਤੀ ਗਈ ਅਤੇ ਗੰਦੇ ਨਾਲੇ ਨੂੰ ਪੱਕੇ ਕਰਨ ਦਾ ਉਦਘਾਟਨ ਪਿੰਡ ਦੇ ਲੋਕ ਅਤੇ ਮੈਂਬਰਾਂ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਬਿਨਾਂ ਪੱਖਪਾਤ ਤੋਂ ਹਰ ਕਿਸੇ ਦਾ ਕੰਮ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ। ਉਹਨਾਂ ਨੇ ਆਪਣੇ ਹਲਕੇ ਦੇ ਵਿਧਾਇਕ ਕੋਲੋਂ ਮੰਗ ਕੀਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਗ੍ਰਾਂਟ ਦੇਵੋ ਤਾਂ ਜੋ ਪਿੰਡ ਵਿੱਚ ਪਹਿਲ ਦੇ ਆਧਾਰ ਤੇ ਸਾਰੇ ਕੰਮ ਕਰਵਾਏ ਜਾਣ। ਇਸ ਮੌਕੇ ਤੇ ਪਿੰਡ ਦੇ ਲੋਕ ਅਤੇ ਮੈਂਬਰਾਂ ਨੇ ਸਰਪੰਚ ਦਾ ਧੰਨਵਾਦ ਕੀਤਾ। ਪਿੰਡ ਦੇ ਲੋਕਾਂ ਨੇ ਦੱਸਿਆ ਕਿ ਸਰਪੰਚ ਮਨਜੀਤ ਕੌਰ ਦੇ ਪਤੀ ਮੇਜਰ ਸਿੰਘ ਵੱਲੋਂ ਬਿਨਾਂ ਪੱਖਪਾਤ ਤੋਂ ਸਾਡੇ ਪਿੰਡ ਦਾ ਕੰਮ ਪਹਿਲ ਦੇ ਆਧਾਰ ਤੇ ਕਰਵਾਉਂਦੇ ਹਨ ਅਤੇ ਸਾਡੇ ਪਿੰਡ ਦੇ ਲੋਕਾਂ ਨੇ ਸਰਬਸੰਮਤੀ ਨਾਲ ਪਿੰਡ ਦੇ ਸਰਪੰਚ ਨੂੰ ਚੁਣਿਆ ਗਿਆ। ਇਸ ਮੌਕੇ ਤੇ member Nirmal Singh, member Dilbag Singh, member Jaskaran Singh, member Manjeet Kaur, member Nishan Singh, Jatinder Singh, Hira Singh ਫੌਜੀ, ਬਲਕਾਰ ਸਿੰਘ ਕਾਕਾ, ਬਲਦੇਵ ਸਿੰਘ, ਮਨਜਿੰਦਰ ਸਿੰਘ ਵਿੱਕੀ, ਸਵਰਨ ਸਿੰਘ ਸ਼ੰਮੀ, ਬਲਵਿੰਦਰ ਸਿੰਘ ਬਿੱਲਾ, ਸੁਖਦੇਵ ਸਿੰਘ ਕਾਲਾ, ਗੁਰਜੀਤ ਸਿੰਘ ਕੰਢੀ, ਗੁਰਭੇਜ ਸਿੰਘ, ਰਾਜਵੀਰ ਸਿੰਘ ਸੋਨੂ ਪ੍ਰਧਾਨ ਮੌਕੇ ਤੇ ਮੌਜੂਦ ਸਨ।
ਜੀ, ਆਪਣੇ ਪਿੰਡ ਦਾ ਨਾਮ?
ਮੇਰਾ ਪਿੰਡ ਹੈ ਜੀ ਜਗਤਪੁਰਾ, ਮੇਰਾ ਸਰਪੰਚ ਘਰ ਦੇ ਨੇ ਮਨਜੀਤ ਕੌਰ ਤੇ ਮੈਂ ਉਹਨਾਂ ਦਾ ਹਸਬੈਂਡ ਹੈ।
ਅੱਜ ਜਿਹੜਾ ਉਦਘਾਟਨ ਕੀਤਾ ਗਿਆ ਵਾ, ਕਿਹੜੀ ਚੀਜ਼ ਦਾ ਉਦਘਾਟਨ ਕੀਤਾ ਗਿਆ ਜੀ?
ਇਹ ਨਾਲੇ ਦਾ ਕੀਤਾ ਗਿਆ ਜੀ।
ਕਿੰਨੇ ਕੁ ਚਿਰ ਦੀ ਮੰਗ ਮੰਗ ਸੀ ਇਹ ਲੋਕਾਂ ਨੂੰ?
ਮੰਗ ਤੇ ਇਹਨਾਂ ਦੀ ਹੈਗੀ ਸੀ, ਕੋਈ ਕਰਦਾ ਨਹੀਂ ਸੀ। ਬਾਕੀ ਇਹ ਜਿਹੜੇ ਬੰਦੇ ਆ, ਇਹ ਹੈਗਾ ਮੱਲਾ ਜੀ ਰਾਵਲਪਿੰਡੀਆਂ ਦਾ ਆ, ਇਹ ਇਹਨਾਂ ਦੀ ਦੋ ਸੌ ਵੋਟ ਆ। ਇਹ ਜਿਹੜੇ ਬੰਦੇ ਆ, ਇਹ ਸਾਰਿਆਂ ਨੂੰ ਵੰਡ ਕੇ ਵੋਟ ਪਾਉਂਦੇ ਆ, ਇੱਕ ਜਗ੍ਹਾ ਨਹੀਂ ਵੋਟ ਪਾਉਂਦੇ। ਹਰ ਇੱਕ ਪਾਰਟੀ ਨੇ ਨਾ ਇਹ ਆ ਵੀ ਸਾਨੂੰ ਹਰ ਇੱਕ ਪਿੰਡ ਦੀ ਬੰਦੇ ਦੀ ਜ਼ਰੂਰਤ ਆ ਤੇ ਸਾਰਿਆਂ ਨੂੰ ਵੰਡ ਕੇ ਵੋਟ ਪਾਉਂਦੇ ਆ। ਤੇ ਗੱਲ ਇਹਨਾਂ ਦੀ ਇਹ ਆ ਵੀ ਬਹੁਤ ਬੰਦੇ ਵਧੀਆ ਆ। ਬਾਕੀ ਆ ਜਿਹੜਾ ਨਾਲਾ ਨਾ, ਇਹ ਨਾਲਾ ਸਾਡੇ ਨਾ ਜਸ ਬੁਰਜ ਸੀ, ਉਹ ਅਕਾਲੀ ਦਲ ਨਾਲ ਸੀ, ਉਦੋਂ ਇਹਨਾਂ ਨੂੰ ਰਿਪੇਅਰ ਵਾਸਤੇ ਪੰਜਾਹ ਹਜ਼ਾਰ ਰੁਪਇਆ ਦੇ ਕੇ ਗਿਆ, ਉਦੋਂ ਇਹ ਕੀਤਾ। ਉਹ ਤੋਂ ਬਾਅਦ ਸਾਡਾ ਲਖਬੀਰ ਸਿੰਘ ਸਰਪੰਚ ਸੀ, ਉਹ ਅਕਾਲੀ ਦਲ 'ਚ ਸੀ ਤੇ ਅਕਾਲੀ ਦਲ ਹਰਮੀਤ ਸਿੰਘ M L M L A ਸਾਹਿਬ ਸੀ, ਉਹਨਾਂ ਨੇ ਹੀ ਬਾਜ਼ਾਰ ਆ ਬਣਾਇਆ ਵਾ। ਤੇ ਹੁਣ ਜਿਹੜੇ ਪੈਸੇ ਆਏ ਆ, ਇਹ ਪੰਦਰਵੀਂ ਪੇ ਕਮਿਸ਼ਨ ਜਿਹੜੀ ਆਉਂਦੀ ਆ ਉਹ ਆਈ ਆ। ਉਹ ਸਰਪੰਚ ਨੇ ਤੁਹਾਨੂੰ ਪਤਾ ਪੰਚਾਇਤ ਨੇ ਆਪਣੀ ਮਨਮਰਜ਼ੀ ਨਾਲ ਲਾਉਣੇ ਹੁੰਦੇ ਆ। ਉਹ ਅਸੀਂ ਇਹ ਨਾਲਾ ਅਸੀਂ ਲਿਖਿਆ ਵੀ ਇਹ ਨਾਲਾ ਬਣਾਈਏ। ਬਾਕੀ ਸਾਨੂੰ ਹਰਮੀਤ ਸਿੰਘ ਸੰਧੂ ਨੂੰ ਅੱਠ ਲੱਖ ਰੁਪਈਆ ਦਿੱਤਾ ਆਮ ਪਾਰਟੀ ਨੇ, ਉਹ ਦਿੱਤਾ ਸਾਨੂੰ ਇੱਧਰ ਬਾਜ਼ਾਰ ਬਣਨ ਵਾਸਤੇ, ਉਹ ਵੀ ਰੇਤ ਬਜਰੀ ਅਸੀਂ ਸਟਾਈ ਆ ਤੇ ਇਹ ਸਤਰਾਮ ਸਿੰਘ ਪੱਪੀ ਆ, ਉਹਨਾਂ ਨੇ ਪਵਾਇਆ ਵਾ ਤੇ ਉਹਨਾਂ ਨੇ ਪਵਾਇਆ ਤੇ ਉਹ ਹੁਣ ਅਸੀਂ ਬਾਜ਼ਾਰ ਚਾਲੂ ਕਰਨ ਲੱਗੇ ਆ। ਪਹਿਲਾਂ ਵੀ ਉਹਨਾਂ ਦਾ ਭਰਾ ਲਖਬੀਰ ਸਿੰਘ ਸਰਪੰਚ ਸੀ, ਉਹਨੇ ਹਰਮੀਤ ਸਿੰਘ ਸੰਧੂ ਸਾਹਿਬ ਨੂੰ ਆ ਕਹਿ ਕੇ ਤੇ ਆ ਸਭ ਉਹਨਾਂ ਪਹਿਲੋਂ ਬਾਜ਼ਾਰ ਬਣਾਇਆ ਤੇ ਉਦੋਂ ਅਕਾਲੀ ਦਲ ਸੀ ਤੇ ਅਕਾਲੀ ਦਲ ਨੇ ਪੈਸਾ ਦਿੱਤਾ ਸੀ। ਹੁਣ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਆ ਪੂਰੀ ਤੇ ਇਹਨਾਂ ਨੇ ਅੱਠ ਲੱਖ ਰੁਪਈਆ ਪਵਾਇਆ ਸਾਨੂੰ ਸਤਨਾਮ ਸਿੰਘ ਪੱਪੀ ਨੇ, ਤੋਂ ਆ ਬਣ ਲੱਗਾ ਬਾਜ਼ਾਰ।
ਠੀਕ ਹੈ,
ਤੇ ਬਾਕੀ ਅਸੀਂ ਧੰਨਵਾਦ ਕਰਦਾ ਵੀ ਹੁਣ ਇਹ ਕਮਰੇ ਵੀ ਅਸੀਂ ਇੱਕ ਸੌ ਦੋ ਆ। ਅਸੀਂ ਇੱਕ ਬੇਨਤੀ ਕਰਦੇ ਵੀ ਹੁਣ ਅਸੀਂ ਸੱਤਾਂ ਕਮਰੇ ਜਿਹੜੇ ਉਹ ਪੈਣੇ ਆ, ਅਸੀਂ ਆਨੇ ਵੀ ਕੱਟ ਵੱਢ ਨਾ ਹੋਵੇ, ਜਿਹਦੇ ਹੈਗੇ ਉਹਦੇ ਪੈਣ।
ਠੀਕ ਹੈ।
ਤੇ ਕਮਰੇ ਇੱਕ ਸੌ ਦੋ ਆ ਤੇ ਉਹ ਸਾਡੇ ਨਾਲ ਬਲਾਕ 'ਚ ਜਿੰਨੇ ਵੇਖਣਾ ਵੇਖ ਸਕਦਾ, ਜਿਹਦੇ ਹੈਗੇ ਉਹਦੇ ਹੀ ਪੈਣ ਲੋੜਵੰਦ ਦੇ।
ਜਿਹਦੇ ਇੱਕ ਸੌ ਦੋ ਜਿਨ੍ਹਾਂ ਦੇ ਤੁਸੀਂ ਦਿੱਤੇ ਆ, ਸਾਰੇ ਲੋੜਵੰਦ ਪਰਿਵਾਰ ਨੇ?
ਉਹ ਹੌਲੀ ਹੌਲੀ ਆਉਣਗੇ, ਲੋੜਵੰਦ ਹੀ ਆ। ਉਹ ਉੱਥੇ ਜਾ ਕੇ ਉਹ ਨਹੀਂ ਤੁਹਾਨੂੰ ਪਤਾ ਲਿਸਟ ਦਿੰਦੇ, ਤੇ ਬਾਕੀ ਆਏ ਆ ਤੇ ਸੱਤ ਕਮਰਿਆਂ ਦੇ ਅੱਜ ਭਲਕ ਪੈਸੇ ਪੈ ਜਾਣਗੇ।
ਠੀਕ ਹੈ, ਠੀਕ
ਅਸੀਂ ਇਹੋ ਕਰਦੇ ਆ ਆਪਣੇ ਪਾਰਟੀ ਨੂੰ ਚਾਹੇ ਹਰਮੀਤ ਸਿੰਘ ਸੰਧੂ ਵੀ ਕੱਟ ਵੱਧ ਨਾ ਹੋਵੇ, ਜਿਹਦੇ ਹੈਗੇ ਉਹਦੇ ਹੀ ਪੈਣ।
ਠੀਕ ਹੈ।
ਤੇ ਬਾਕੀ ਸਾਨੂੰ ਗ੍ਰਾਂਟਾਂ ਦੇਣ, ਅਸੀਂ ਲਾਈ ਜਾਵਾਂਗੇ। ਤੇ ਅਸੀਂ ਆਨੇ ਵੀ ਕੰਮ ਦੀ ਕਦਰ ਕਰੋ, ਜਿਹੜਾ ਬੰਦਾ ਕੰਮ ਕਰਦਾ ਨਾ ਉਹਦੀ ਕਦਰ ਕਰੋ। ਇਹ ਨਹੀਂ ਵੀ ਉੱਧਰ ਭਾਜੋ ਇੱਧਰ ਭਾਜੋ, ਕੰਮ ਦੀ ਕਦਰ ਕਰੋ। ਜੇ ਹਰਮੀਤ ਸਿੰਘ ਸੰਧੂ ਕਰੂਗਾ ਤਾਂ ਉਹਦੇ ਨਾਲ, ਜੇ ਅਕਾਲੀ ਦਲ ਕਰਨਗੇ ਉਹਨਾਂ ਨਾਲ। ਤੇ ਬਾਕੀ ਕੰਮ ਤੇ ਬਹੁਤ ਜ਼ਿਆਦੇ ਆ।
ਕਿੰਨੇ ਕੁ ਕੰਮ ਹੋਰ ਜਿਹੜੇ ਇਲਾਕੇ 'ਚ ਰਹਿੰਦੇ ਨੇ ਤੁਹਾਨੂੰ?
ਕੰਮ ਤੇ ਇੱਕ ਆਪਣੀ ਸੜਕ ਆਪਣੀ ਆਮ ਪਾਰਟੀ ਤੋਂ ਮੈਂ ਹਰਚੰਦ ਸਿੰਘ ਮਾਸਟਰ ਨਾਲ ਗਿਆ ਸੀ, ਉਹ ਅਸੀਂ ਮਨਜ਼ੂਰ ਹੋਈ ਨਹੀਂ ਹਲੇ, ਅਸੀਂ ਮਤਾ ਪਾ ਕੇ ਦਿੱਤਾ ਆ। ਤੇ ਉਹ ਬੈਂਕਾਂ ਵਾਲਿਆਂ ਦੇ ਵੀ ਅਸੀਂ ਕਰਾਏ ਆ। ਅਸੀਂ ਇਹੋ ਆਨੇ ਸਤਨਾਮ ਸਿੰਘ ਪੱਪੀ ਨੂੰ, ਚਲੋ ਸਰਕਾਰ ਆ ਤੁਹਾਡੀ ਤੇ ਤੁਸੀਂ ਇਹ ਕਰਾਓ ਤੇ ਸੜਕ ਬਣ ਜਾਵੇ।
ਹੂੰ ਕੀ ਲੱਗਦਾ ਵੀ ਜਿਵੇਂ ਸੰਧੂ ਸਾਹਿਬ ਜਿੱਤੇ ਨੇ, ਹਰਮੀਤ ਸੰਧੂ, ਫਿਰ ਆਪਣੇ ਇਲਾਕੇ ਦੇ ਲੋਕਾਂ ਦਾ ਧੰਨਵਾਦ ਵੀ ਕਰਨਗੇ ਤੇ ਵਿਕਾਸ ਵੀ ਵੱਧ ਤੋਂ ਵੱਧ ਕਰਨਗੇ?
ਕਰਨਗੇ ਤੇ ਅਸੀਂ ਜਿਸ ਤਰ੍ਹਾਂ ਦੇਣਗੇ ਉੱਦਾਂ ਲਾਵਾਂਗੇ। ਅਸੀਂ ਸਾਡਾ ਕਿਸੇ ਪਾਰਟੀ ਦੇ ਨਾਲ ਨਹੀਂ ਹੈਗਾ ਵੀ ਦੂਜਾ ਮਰਾ ਵੀ ਉਹਦਾ ਨਹੀਂ ਕੰਮ ਕਰਨਾ, ਉਹਦਾ ਨਹੀਂ ਕੰਮ ਕਰਨਾ। ਅਸੀਂ ਸਹਿਮਤੀ ਨਾਲ ਸਰਪੰਚ ਚੁਣਿਆ।
ਕੀ ਲੱਗਦਾ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਕੰਮ ਕਰੋਗੇ ਇਲਾਕੇ 'ਚ?
ਅਸੀਂ ਉੱਠ ਕੇ ਉੱਠ ਕੇ ਜੀ ਸਾਹਿਬ ਸਹਿਮਤੀ ਨਾਲ ਬਣਾਇਆ, ਪਿੰਡ ਨੇ ਬਣਾਇਆ ਵਾ। ਜਿਹੜਾ ਸਾਨੂੰ ਕਾਂਗਰਸ ਦਾ ਆਖੂ ਉਹਦਾ ਕੰਮ ਕਰਾਂਗੇ, ਅਕਾਲੀ ਦਲ ਦਾ ਆਖੂ ਉਹਦਾ ਕੰਮ ਕਰਾਂਗੇ, ਆਮ ਪਾਰਟੀ ਆਖੂ ਉਹਦਾ ਕੰਮ ਕਰ, ਪੈਸੇ ਆਉਣ ਤੇ ਹੋਣੇ ਆ।
ਮਤਲਬ ਪੱਖਪਾਤ ਨਹੀਂ ਕੀਤਾ ਜਾਊਗਾ,
ਵੱਖ ਬਾਈ ਕਿਸੇ ਦਾ ਨਹੀਂ ਕੀਤਾ ਜਾਊ ਤਾਂ ਨਾ ਕਿਸੇ ਦਾ ਵਿਰੋਧ ਤਾਂ ਕੀਤੀ ਜਾਊਗੀ ਵੀ ਇੱਦਾਂ ਇੱਦਾਂ ਉਹਦਾ ਉਹੀ ਨਹੀਂ ਗੱਲ ਹੋਊਗੀ।
ਪਿੰਡ 'ਚ ਵਿਕਾਸ ਨੂੰ ਲੈ ਕੇ ਕੰਮ ਕੀਤੇ ਜਾਣੇ ਸਾਰੇ।
ਵਿਕਾਸ ਸਭ ਇੱਦਾਂ ਹੀ ਹੋਣਗੇ। ਤੇ ਬਾਕੀ ਮੈਂ ਅਕਾਲੀ ਦਲ 'ਚ ਮੈਂ ਅਕਾਲੀ ਦਲ 'ਚ ਰਹਿਣਾ ਵਾ, ਤੇ ਬਾਕੀ ਮੈਂ ਨਹੀਂ ਛੱਡ ਸਕਦਾ।
ਕੀ ਲੱਗਦਾ ਨੰਬਰ ਵਨ ਪਿੰਡ ਬਣਾਓਗੇ ਆਪਣਾ ਤੁਸੀਂ,
ਨੰਬਰ ਵਨ ਬਣਾਊਂਗਾ। ਬਾਕੀ ਇਹ ਨਹੀਂ ਮੈਂ ਕਿਸੇ ਨੂੰ ਇਹ ਆਖੂੰਗਾ ਵੀ ਵੋਟ ਇੱਧਰ ਪਾਓ ਉੱਧਰ ਪਾਓ, ਵੋਟ ਨਹੀਂ ਮੈਂ ਕਿਸੇ ਨੂੰ ਆਖੂੰਗਾ।
ਜਿੱਥੇ ਕਿਤੇ ਮਰਜ਼ੀ?
ਜਿੱਥੇ ਮਰਜ਼ੀ ਕੋਈ ਪਾਵੇ, ਕੰਮ ਕਰਾਓ, ਜਿੱਥੇ ਮਰਜ਼ੀ ਪਾਓ। ਆਮ ਪਾਰਟੀ ਨੂੰ ਪਾਉਣੀ ਆਮ ਪਾਰਟੀ ਨੂੰ ਪਾਓ, ਕਾਂਗਰਸ ਨੂੰ ਪਾਉਣੀ ਕਾਂਗਰਸ ਨੂੰ ਪਾਓ, ਅਕਾਲੀ ਦਲ ਨੂੰ ਪਾਉਣੀ ਅਕਾਲੀ ਦਲ, ਇਹ ਨਹੀਂ ਕਹੂੰਗਾ। ਤੇ ਬਾਕੀ ਮੈਂ ਅਕਾਲੀ ਦਲ 'ਚ ਹੀ ਰਹਿਣਾ ਵੀ ਅਕਾਲੀ ਦਲ 'ਚੋਂ ਮੈਨੂੰ ਨਾ ਖੇੜਿਓ, ਤੇ ਜੇ ਪੈਸੇ ਦੋਗੇ ਤੇ ਲਾਈ ਜਾਵਾਂਗੇ।
ਮਤਲਬ ਕਹਿ ਸਕਦੇ ਪਿੰਡ 'ਚ ਧੜੇਬਾਜ਼ੀ ਨਹੀਂ ਹੈਗੀ।
ਸੁਖਬੀਰ ਸਿੰਘ ਬਾਦਲ ਜੀ
ਪਿੰਡ 'ਚ ਧੜੇਬਾਜ਼ੀ ਹੈਗੀ ਨਹੀਂ, ਸਾਡੇ ਨਹੀਂ ਇਹੋ ਜਿਹੀ ਹੈਗੀ। ਹੁਣ ਵੇਖੋ ਲੋਕਾਂ ਦੇ ਸਰਪੰਚ ਚੁੱਕੇ ਜਾਣ ਡਏ ਆ।
ਬਿਲਕੁਲ।
ਸਾਡੇ ਪਿੰਡ ਦੇ ਸਤਨਾਮ ਸਿੰਘ ਪੱਪੀ ਨੇ ਆਖਿਆ ਵੀ ਸਾਡੇ ਪਿੰਡ 'ਚ ਕੋਈ ਵਿਰੋਧ ਤਾਂ ਨਹੀਂ, ਇਸ ਕੰਮ ਨਹੀਂ ਕੀਤਾ ਜਾਊਗਾ।
ਸੁਖਬੀਰ ਸਿੰਘ ਬਾਦਲ ਜੀ ਜਦੋਂ ਪਹਿਲੇ ਪਾਰਟੀ ਰਹੀ ਸੀ, ਉਦੋਂ ਕਾਫੀ ਗ੍ਰਾਂਟਾਂ ਦਿੱਤੀਆਂ ਸੀ, ਲੱਖਾਂ ਨਹੀਂ ਕਰੋੜਾਂ ਦੇ ਹਿਸਾਬ ਨਾਲ ਗ੍ਰਾਂਟਾਂ ਦਿੱਤੀਆਂ ਸੀ।
ਹਾਂਜੀ,
ਕਹਿੰਦੇ ਯਾਰ ਕਿ ਅ, ਅਕਾਲੀ ਦਲ ਨੂੰ ਜਿਤਾਓ, ਖੁੱਲੇ ਗੱਫੇ ਦਿੱਤੇ ਜਾਣਗੇ ਸਰਪੰਚਾਂ ਨੂੰ।
ਉਹ ਤੇ ਹੈ ਜੀ। ਪਹਿਲਾਂ ਵੀ ਅਕਾਲੀ ਦਲ ਨੇ ਸਾਨੂੰ ਬੜਾ ਕਰੋੜਾਂ ਰੁਪਈਆ ਦਿੱਤਾ। ਸਾਡੇ ਸਰ ਸੁਰਗਵਾਸ ਹੋ ਗਏ ਆਪਣਾ ਲਖਬੀਰ ਸਿੰਘ ਸਰਪੰਚ ਆ, ਉਹਨਾਂ ਬੜਾ ਕੰਮ ਵਿਕਾਸ ਕੀਤਾ। ਹੁਣ ਅਸੀਂ ਆਨੇ ਆ ਵੀ ਉਹਨਾਂ ਦਾ ਭਰਾ ਵਾ ਸਤਨਾਮ ਸਿੰਘ ਪੱਪੀ, ਉਹ ਵਿਕਾਸ ਪੂਰਾ ਹੈ, ਉਹਨੇ ਕਰਾਉਣਾ, ਉਹਨੇ ਲਿਆਉਣੇ ਪੈਸੇ, ਉਹਨੇ ਲਾਉਣੇ ਆ।
ਕੀ ਲੱਗਦਾ ਪਿੰਡ ਦੇ ਸਰਪੰਚ ਸਰਪੰਚ ਸਾਹਿਬ ਅਹ ਸਾਰੇ ਲੋਕਾਂ ਨੂੰ ਨਾਲ ਲੈ ਕੇ ਕੰਮ ਕੀਤਾ ਜਾਊਗਾ?
ਸਾਰਿਆਂ ਨੂੰ ਕੀਤਾ ਜਾਊ, ਜਿਹੜਾ ਕੰਮ ਆਖਣਗੇ ਉਹ ਅਸੀਂ ਨਾ ਪਤਾ ਹੀ ਪਤਾ ਭਾਜੀ ਸਾਡੀ ਪੰਚਾਇਤ ਕਰੂਗੀ। ਪੰਚਾਇਤ ਨਾਲ ਕੋਈ ਨਹੀਂ, ਜਿੱਥੇ ਆਖਣੇ ਉੱਥੇ ਕਰੂਗੇ। ਇਹ ਕਿਸੇ ਦੀ ਪੱਖਬਾਜ਼ੀ ਨਹੀਂ ਕਰਨੀ ਕਿਸੇ ਨੂੰ ਨਹੀਂ।
ਠੀਕ ਹੈ। ਪਿੰਡ ਵਾਸੀ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਆਨੇ ਵੀ ਆਪਣਾ ਵਿਕਾਸ ਜਿੱਥੇ ਵੀ ਤੁਸੀਂ ਦੱਸੋ ਸਾਨੂੰ ਕਿ ਹੈ।
ਸਾਥ ਦਿਓ ਪਿੰਡ ਦਾ।
ਜੋ ਵੀ ਆਖਣਗੇ ਅਸੀਂ ਕਰਾਂਗੇ, ਤੇ ਬਾਕੀ ਸਾਡਾ ਪਿੰਡ ਵਾਸੀ ਸਾਥ ਦੇਣ।
ਬਾਗ ਸਿੰਘ ਪੰਚਾਇਤ ਮੈਂਬਰ।
ਚੱਲ ਇੱਧਰ ਆ ਨਿੰਮੇ।
ਮੈਂ ਬਹੁਤ ਧੰਨਵਾਦ ਕਰਦਾ ਹਾਂ ਸਾਰਿਆਂ ਦਾ, ਸਾਰਿਆਂ ਨੇ ਮਿਲ ਕੇ ਸਭ ਤੋਂ ਪਹਿਲਾਂ ਤੇ ਸਰਬਸੰਮਤੀ ਨਾਲ ਸਰਦਾਰ ਮੇਜਰ ਸਿੰਘ ਜੀ ਨੂੰ ਇਹਨਾਂ ਨੂੰ ਸਰਪੰਚ ਬਣਾਇਆ। ਸਾਰੇ ਪਿੰਡ ਵਾਸੀਆਂ ਦਾ ਬਹੁਤ ਧੰਨਵਾਦ। ਅਸੀਂ ਸਾਰੀ ਪੰਚਾਇਤ ਹੀ ਇਹਨਾਂ ਨਾਲ ਖੜੇ ਹਾਂ, ਜਿੱਥੇ ਵੀ ਇਹਨਾਂ ਨੂੰ ਲੋੜ ਪਊਗੀ ਅਸੀਂ ਇਹਨਾਂ ਦਾ ਸਾਥ ਦੇਵਾਂਗੇ ਤੇ ਸਾਡੇ ਪਿੰਡ ਦੇ ਵਿਕਾਸ ਲਈ ਜਿੱਥੇ ਵੀ ਕੰਮ ਆ ਅਸੀਂ ਇਹਨਾਂ ਨੂੰ ਕਵਾਂਗੇ, ਜਿੱਥੇ ਕਿਤੇ ਲੋੜ ਆ ਇਹ ਸਾਡਾ ਸਾਥ ਦਿੰਦੇ ਨੇ ਤੇ ਅਸੀਂ ਜਿੱਥੇ ਵੀ ਮਤਲਬ ਇਹ ਕਹਿਣਗੇ ਅਸੀਂ ਉਹਨਾਂ ਦੇ ਇਹਨਾਂ ਦੇ ਨਾਲ ਖੜੇ ਹਾਂ।
ਕੀ ਲੱਗਦਾ ਮੈਂਬਰ ਸਾਹਿਬ ਵਧੀਆ ਸਰਪੰਚ ਤੁਸੀਂ ਚੁਣਿਆ ਵਾ, ਸਰਬਸੰਮਤੀ ਚੁਣਿਆ ਗਿਆ ਜਿਹੜਾ?
ਬਹੁਤ ਹੀ ਵਧੀਆ ਜੀ। ਸਾਡੀ ਤੇ ਪਹਿਲਾਂ ਤੋਂ ਹੀ ਮੰਗ ਸੀ, ਅਸੀਂ ਇਹ ਸਾਡੇ ਮੇਰੇ ਭਰਾ ਨੇ ਵੱਡੇ, ਮੇਰੇ ਤਾਏ ਦੇ ਬੇਟੇ ਨੇ, ਤੇ ਅਸੀਂ ਤੇ ਪਹਿਲਾਂ ਵੀ ਮਤਲਬ ਕਿ ਇਲੈਕਸ਼ਨ ਹੋਣ ਤੋਂ ਪਹਿਲਾਂ ਵੀ ਸਾਡੀ ਇਹੀ ਮੰਗ ਸੀ, ਸਾਡਾ ਪਰਿਵਾਰ ਸੀ ਕਿ ਇਹ ਪਹਿਲਾਂ ਵੀ ਦੋ ਵਾਰੀ ਮੈਂਬਰ ਪੰਚਾਇਤ ਰਹਿ ਚੁੱਕੇ ਨੇ ਤੇ ਪਹਿਲਾਂ ਵੀ ਪੰਚਾਇਤ ਮੈਂਬਰ ਹੋਣ ਦੇ ਬਾਵਜੂਦ ਇਹਨਾਂ ਨੇ ਕਦੀ ਕਿਸੇ ਨਾਲ ਕੋਈ ਵਧੀਕੀ ਨਹੀਂ ਕੀਤੀ, ਸਭ ਦਾ ਸਾਥ ਦਿੱਤਾ ਵਾ। ਹੁਣ ਸਰਪੰਚ ਬਣ ਕੇ ਵੀ ਇਹਨਾਂ ਨੇ ਕਦੀ ਵੀ ਕੋਈ ਪਾਰਟੀਬਾਜ਼ੀ ਦੇ ਵਿੱਚ ਨਹੀਂ, ਸਾਰਿਆਂ ਦਾ ਸਾਥ ਦਿੱਤਾ ਵਾ। ਕਦੀ ਇਹਨਾਂ ਨੇ ਇਹ ਨਹੀਂ ਸੋਚਿਆ ਕਿ ਇਸ ਬੰਦੇ ਨੇ ਮੇਰਾ ਸਾਥ ਦਿੱਤਾ ਜਾਂ ਵਿਰੋਧਤਾ ਕੀਤੀ ਆ, ਇਸ ਚੀਜ਼ ਦਾ ਕੋਈ ਕੋਈ ਨਹੀਂ ਵੀ। ਇਹ ਹਮੇਸ਼ਾ ਸਭ ਦੇ ਨਾਲ ਖੜਦੇ ਨੇ, ਮਾੜਿਆਂ ਦੇ ਨਾਲ ਵੀ ਖੜਦੇ ਨੇ, ਸੱਚਾਈ ਦੀ ਗੱਲ ਕਰਦੇ ਨੇ, ਸਭ ਤੋਂ ਵੱਡੀ ਗੱਲ।
ਅਸੀਂ ਦੇਖਿਆ ਅੱਜ ਉਦਘਾਟਨ ਸੀ ਨਾਲੇ ਦਾ ਤੇ ਘਰ ਘਰ ਲੋਕਾਂ ਦਾ ਬੂਹਾ ਖੜਕਾ ਕੇ ਹਰ ਇੱਕ ਨੂੰ ਨਾਲ ਲੈ ਕੇ ਇਹਨਾਂ ਕੀਤਾ ਗਿਆ ਨਾਲ।
ਹਾਂਜੀ, ਇਹਨਾਂ ਨੇ ਬਹੁਤ ਵਧੀਆ ਕੀਤਾ ਵਾ ਇਸ ਚੀਜ਼ ਦਾ ਤੇ ਚਲੋ ਮੈਂ ਮਾਣ ਕਰਦਾ ਵਾਂ। ਇਹਨਾਂ ਨੇ ਇਹਨਾਂ ਨੇ ਕੋਈ ਈਰਖਾਬਾਜ਼ੀ ਇਸ ਚੀਜ਼ ਦੀ ਨਹੀਂ ਰੱਖੀ ਵੀ ਕੋਈ ਮੈਂਬਰ ਪੰਚਾਇਤ ਆ ਜਾਂ ਜਿੰਨੇ ਵੀ ਸਾਰੇ ਆਏ ਨੇ ਵੀਰ ਨਾਲ, ਉਹ ਇਹਨਾਂ ਨੇ ਆਪ ਇਹਨਾਂ ਨੂੰ ਬੁਲਾ ਕੇ ਇਹਨਾਂ ਨੇ ਕਿਹਾ ਵਾ ਕਿ ਸਾਡੇ ਨਾਲ ਆਓ, ਕਿਉਂਕਿ ਇਹਨਾਂ ਨੇ ਸਾਰਿਆਂ ਨੇ ਇਹਨਾਂ ਦਾ ਸਾਥ ਦਿੱਤਾ ਸੀ ਤੇ ਅੱਜ ਇਹਨਾਂ ਨੇ ਇਹਨਾਂ ਨਾਲ ਇਹਨਾਂ ਨੂੰ ਬੁਲਾ ਕੇ ਉਹਨਾਂ ਦਾ ਵੀ ਮਾਣ ਵਧਾਇਆ ਵਾ ਕਿ ਜੇ ਤੁਸੀਂ ਸਾਡਾ ਪਹਿਲਾਂ ਸਾਥ ਦਿੱਤਾ ਵਾ, ਹੁਣ ਹੋਣ ਵਾਲੇ ਕੰਮਾਂ ਦੇ ਵਿੱਚ ਜਿੱਥੇ ਵੀ ਕੰਮ ਹੁੰਦੇ ਨੇ ਉੱਥੇ ਵੀ ਇਹ ਸਰਪੰਚ ਸਾਹਿਬ ਉਹਨਾਂ ਨੂੰ ਨਾਲ ਲੈ ਕੇ ਤੁਰਦੇ ਨੇ। ਇਸ ਚੀਜ਼ ਦਾ ਸਰਪੰਚ ਸਾਹਿਬ ਦਾ ਵੀ ਮਾਣ ਹੈ ਤੇ ਉਹਨਾਂ ਬੰਦਿਆਂ ਦਾ ਵੀ ਮਾਣ ਆ ਕਿ ਇਹ ਜੇ ਅਸੀਂ ਪਹਿਲਾਂ ਇਹਨਾਂ ਨਾਲ ਤੁਰੇ ਹਾਂ ਤੇ ਅੱਜ ਵੀ ਇਹ ਸਾਨੂੰ ਪਿੱਛੇ ਨਹੀਂ ਛੱਡਦੇ। ਜਿੱਥੇ ਵੀ ਕੋਈ ਵੀ ਕੰਮ ਪੈਂਦਾ ਵਾ, ਜਿੰਨੇ ਵੀ ਭਰਾਵਾਂ ਨੇ ਸਰਪੰਚ ਸਾਹਿਬ ਦਾ ਸਾਥ ਦਿੱਤਾ ਵਾ, ਉਹ ਸਾਰਿਆਂ ਨੂੰ ਇਹ ਨਾਲ ਲੈ ਕੇ ਚੱਲਦੇ ਨੇ।
ਹਾਂਜੀ ਭਾਈ ਜੀ, ਆਪਣਾ ਨਾਮ ਦੱਸੋ।
ਮੈਂ ਮਨਜੀਤ ਕੌਰ, ਮੈਂਬਰ ਪੰਚਾਇਤ ਪਿੰਡ ਜਗਤਪੁਰੇ ਤੋਂ। ਮੈਂ ਸਰਪੰਚ ਸਾਹਿਬ ਦਾ ਬਹੁਤ ਹੀ ਦਿਲੋਂ ਸ਼ੁਕਰਾਨਾ ਕਰਦੀ ਹਾਂ ਕਿ ਇਹਨਾਂ ਨੇ ਸਾਡਾ ਜੋ ਵੀ ਪਿੰਡ ਦਾ ਕੰਮ ਕਰ ਰਹੇ, ਬਹੁਤ ਹੀ ਵਧੀਆ ਤਰੀਕੇ ਨਾਲ ਕਰ ਰਹੇ ਆ ਤੇ ਅਸੀਂ ਇਹਨਾਂ ਦੇ ਨਾਲ ਆ। ਜਿੱਥੇ ਅਸੀਂ ਖੜ ਗਏ ਤੇ ਉੱਥੇ ਹੀ ਖੜ ਗਏ। ਇੱਥੋਂ ਇੱਧਰ ਇੱਧਰ ਭਾਵੇਂ ਸਰਕਾਰ ਇੱਧਰ ਚੱਲ ਜੇ, ਉੱਧਰ ਖੜ ਜੇ, ਅਸੀਂ ਇਹਨਾਂ ਦੇ ਨਾਲ ਸਾਥ ਦੇਵਾਂਗੇ, ਇਹਨਾਂ ਦੇ ਨਾਲ ਸਹਿਯੋਗ ਨਾਲ ਅਸੀਂ ਤੁਰਾਂਗੇ।
ਕਿੰਨੇ ਕੁ ਵਧੀਆ ਇਨਸਾਨ ਨੇ ਸਰਪੰਚ ਸਾਹਿਬ?
ਬਹੁਤ ਹੀ ਵਧੀਆ, ਜਿੰਨਾ ਮੈਂ ਕਵਾਂ ਉਨਾ ਹੀ ਥੋੜੇ ਨੇ।
ਕੀ ਲੱਗਦਾ ਪੱਖਪਾਤ ਨਹੀਂ ਕਰਦੇ, ਪਾਰਟੀ ਬਾਜੀ ਉੱਪਰ 'ਚ ਕੰਮ ਕਰ ਰਹੇ ਨੇ?
ਨਹੀਂ ਜੀ, ਇਹ ਬਹੁਤ ਹੀ ਭਲੇ ਮਾਨਸ ਪਰਿਵਾਰ ਆ, ਇਹੋ ਜਿਹੇ ਕੰਮ ਨਹੀਂ ਕਰਦੇ। ਸਾਨੂੰ ਪੂਰੀ ਉਮੀਦ ਹੈ ਇਹਨਾਂ ਦੇ ਕਿ ਇਹ ਪੂਰੇ ਉਤਰਨਗੇ ਆਪਣੇ ਕੰਮਾਂ ਦੇ ਉੱਤੇ।
ਅੱਜ ਜਿਹੜੀ ਨਾਲੇ ਦੀ ਉਦਘਾਟਨ ਕੀਤਾ ਗਿਆ ਵਾ, ਨੀਂਹ ਪੱਥਰ ਰੱਖਿਆ ਗਿਆ ਵਾ, ਕਿੰਨੇ ਚਿਰ ਦੀ ਮੰਗ ਸੀ ਇਸ ਇਲਾਕੇ ਨੂੰ?
ਇਹ ਕਾਫੀ ਟਾਈਮ ਤੋਂ ਹੀ ਇਹਨਾਂ ਦੀ ਕਿ ਬਹੁਤ ਰਾਹ ਬਹੁਤ ਖਰਾਬ ਹੋ ਜਾਂਦਾ ਸੀ, ਪਾਣੀ ਪੂਣੀ ਵਾਹਵਾ ਪੈਰਾਂ ਦੇ ਵਿੱਚ ਵੀ ਆਉਂਦਾ ਸੀ। ਇਸ ਕਰਕੇ ਫਿਰ ਇਹਨਾਂ ਨੇ ਹੁਣ ਇਹਨਾਂ ਨੂੰ ਮਿਲਿਆ ਸਹਿਯੋਗ ਤੇ ਇਹਨਾਂ ਨੇ ਸਾਥ ਦਿੱਤਾ।
ਤੇ ਹੋਰ ਵੀ ਗਾਂਹ ਪਿੰਡ ਦੇ ਵਿਕਾਸ ਕੀਤੇ ਜਾਣਗੇ ਇਲਾਕੇ 'ਚ?
ਹਾਂਜੀ, ਪੂਰਾ ਉਮੀਦ ਹੈ ਕਿ ਕਰਨਗੇ। ਜਿੱਦਾਂ ਸਾਨੂੰ ਗ੍ਰਾਂਟਾਂ ਮਿਲਣਗੀਆਂ, ਇਹਨਾਂ ਨੂੰ ਮਿਲਣਗੀਆਂ, ਇਹ ਗਾਂਹ ਸਾਡਾ ਸਹਿਯੋਗ ਦੇਣਗੇ।
ਅਸੀਂ ਦੇਖਿਆ ਭੈਣਾਂ ਬਹੁਤ ਜ਼ਿਆਦਾ ਵੱਡੀ ਤਾਦਾਦ ਵਿੱਚ ਗਿਣਤੀ ਵਿੱਚ ਮੈਂਬਰ ਵੀ ਨੇ, ਸਰਪੰਚ ਵੀ ਨੇ, ਭੈਣਾਂ ਨੂੰ ਬਹੁਤ ਵੱਡਾ ਅਹ, ਦਿੱਤਾ ਸਹਿਯੋਗ ਦਿੱਤਾ ਜਾ ਰਿਹਾ।
ਹਾਂਜੀ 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 ਹਾਂਜੀ
ਕੀ ਇਲਾਕਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਇਲਾਕਾ ਵਾਸੀ ਨੂੰ ਇਹੀ ਕਹੂੰਗੀ ਕਿ ਇਹਨਾਂ ਦਾ ਨਾਲ ਸਾਥ ਦਿਓ, ਤੁਹਾਡੇ ਨਾਲ ਤੁਰਨਗੇ। ਜਿੰਨਾ ਤੁਸੀਂ ਸਾਥ ਦਿਓਗੇ, ਉਨਾ ਹੀ ਤੁਹਾਡਾ ਕੰਮ ਹੋਏਗਾ।
ਸੋਨੂ ਜੀ ਮੇਰਾ ਨਾਂ, ਪਿੰਡ ਜਗਤਪੁਰਾ।
ਹਾਂ ਸੋਨੂ ਜੀ, ਕੀ ਕਹਿਣਾ ਚਾਹੋਗੇ ਬ- ਅਹ ਜਿਹੜਾ ਸਰਪੰਚ ਸਾਹਿਬ ਨੇ ਉਦਘਾਟਨ ਕੀਤਾ ਜੀ?
ਇਹ ਜੀ ਸਾਡੇ ਬੰਨੇ ਨਾਲਾ ਬਣਨ ਲੱਗਾ, ਕਾਫੀ ਚਿਰ ਤੋਂ ਮੰਗ ਸੀ ਕਿਸੇ ਵੀ ਪਾਰਟੀ ਨੇ। ਮੈਂ ਖੁਦ ਆਮ ਪਾਰਟੀ ਦਾ ਵਰਕਰ ਰਿਹਾ ਵਾਂ ਮੇਨ, ਤੇ ਬੜੀ ਸੋਹਲ ਸਾਹਿਬ ਨੂੰ ਕਿਹਾ ਵੀ ਵੇਖੋ, ਮੈਂ ਵੀਡੀਓ ਵੀ ਪਾਈਆਂ ਕਿ ਸਾਡੀ ਗਲੀ ਦੇ ਵਿੱਚ ਪਾਣੀ ਖਲੋਤਾ ਫੁੱਟ ਫੁੱਟ, ਕੋਈ ਸੁਣਵਾਈ ਨਹੀਂ ਹੋਈ। ਮੈਂ ਖੁਦ ਆਮ ਪਾਰਟੀ ਦਾ ਪਹਿਲੇ ਨੰਬਰ ਤੇ ਵਰਕਰ ਆ ਤੇ ਨਹੀਂ ਸਾਡੀ ਸੁਣਵਾਈ ਹੋਈ। ਫਿਰ ਹੁਣ ਇਹ ਸਰਪੰਚ ਸਾਹਿਬ ਨੂੰ ਅਸੀਂ ਬਣਾਇਆ ਸੀ, ਮੇਜਰ ਸਾਹਿਬ ਨੂੰ, ਤੇ ਇਹਦੇ ਨਾਲ ਤੁਰੇ ਆ। ਹੁਣ ਇਹਨੂੰ ਕਿਹਾ ਵੀ ਉਹਨਾਂ ਤੇ ਨਹੀਂ ਸੁਣੀ ਤੇ ਚੱਲ ਹੁਣ ਤੂੰ ਸਾਡਾ ਸਾਥ ਦੇ, ਤੇ ਇਹ ਕਹਿੰਦਾ ਵੀ ਲਓ ਇਹ ਕਿਹੜੀ ਗੱਲ ਆ। ਤੇ ਇਹਨੇ ਅਗਲੇ ਦਿਨ ਹੀ ਸਾਨੂੰ ਜਿਹੜੀ ਇੱਟ ਬੱਜਰੀ ਸਟਾਰਟ ਤੇ ਕਹਿੰਦਾ ਚਲੋ ਤੁਹਾਡਾ ਨਾਲਾ ਬਣਾਉਣੇ ਆ। ਉਹ ਵੇਖੋ ਨੀਵਾਂ ਮੇਰਾ ਕਮਰਾ ਵਾ ਬਾਲਿਆਂ ਵਾਲਾ, ਤੇ ਸਾਰਾ ਪਾਣੀ ਅੰਦਰ ਨਾਲੇ ਦਾ ਜਾਣ ਡਿਆ ਵਾ। ਤੇ ਹੁਣ ਜਿਹੜੀ ਸਾਡੀ ਮੁਸ਼ਕਲ ਆ ਥੋੜੀ ਜੀ ਹੱਲ ਹੋਊਗੀ ਜੀ। ਹੁਣ ਫਿਰਨੀ ਦਾ ਵਾ, ਉਹ ਪੱਪੀ ਸ਼ਾਹ ਵਾ ਆਮ ਪਾਰਟੀ ਵੱਲੇ ਹੁਣ ਉਹ, ਤੇ ਉਹਨੂੰ ਕਵਾਂਗੇ ਵੀ ਹੁਣ ਫਿਰਨੀ ਵੀ ਜਿਹੜੀ ਆ, ਫਿਰਨੀ ਵੀ ਸਾਡੀ ਨੇਪਰੇ ਚਾੜ। ਜੇ ਸਰਪੰਚ ਨੂੰ ਦੇਣਗੇ ਪੈਸੇ ਤੇ ਸਰਪੰਚ ਨੂੰ ਕਵਾਂਗੇ ਵੀ ਤੂੰ ਨੇਪਰੇ ਚਾੜ। ਇਹ ਨਾਲਾ ਫਿਲਹਾਲ ਦੀ ਘੜੀ ਫਿਲਹਾਲ ਦੀ ਘੜੀ ਹਜੇ ਨਾਲਾ ਬਣਨ ਲੱਗਾ ਵਾ। ਜਿਹੜੀ ਫਿਰਨੀ ਆ ਉਹਦੀ ਵੀ ਅਸੀਂ ਮੰਗ ਰੱਖਾਂਗੇ, ਇਹਨਾਂ ਸਰਪੰਚ ਅਗਾੜੀ ਰੱਖਾਂਗੇ ਵੀ ਜਿਹੜੀ ਫਿਰਨੀ ਵੀ ਬਣਾਈ ਜਾਵੇ ਸਾਡੀ।
ਠੀਕ।
ਮੇਰਾ ਨਾਮ ਹੀਰਾ ਸਿੰਘ, ਪਿੰਡ ਪਿੰਡ ਜਗਤਪੁਰ ਦਾ ਰਹਿਣ ਵਾਲਾ।
ਐਸੇ
ਸਰਪੰਚ ਭਾਜੀ ਬਹੁਤ ਵਧੀਆ ਨੇ ਤੇ ਸਾਰਿਆਂ ਨਾਲ ਰਲ ਮਿਲ ਕੇ ਰਹਿੰਦੇ ਆ, ਤੇ ਇਹਨਾਂ ਮ, ਹੁਣ ਨਾਲੇ ਦਾ ਉਦਘਾਟਨ ਕੀਤਾ ਤੇ ਨਾ ਉਧਰ ਵੀ ਇੱਕ ਛੱਪੜ ਦੇ ਵਿੱਚ ਵੀ ਨਾਲਾ ਬਣਾ ਰਹੇ ਨੇ, ਤੇ ਪਾਰਟੀ ਇਹਨਾਂ ਦਾ ਸਾਥ ਦੇ ਰਹੀ। ਬਹੁਤ ਵਧੀਆ ਇਨਸਾਨ ਨੇ, ਮਹਾਰਾਜ ਚੜ੍ਹਦੀ ਕਲਾ ਕਰੇ।
ਕਿੰਨੀ ਕੁ ਜ਼ਰੂਰਤ ਸੀ ਉਹ ਨਾਲੇ ਦੀ ਇਹ?
ਬਹੁਤ ਵ- ਜ਼ਿਆਦਾ ਜ਼ਰੂਰਤ ਹੈ। ਨਾਲਾ ਕਾਫੀ ਦੇਰ ਤੋਂ ਰੁਕਿਆ ਹੋਇਆ ਸੀ, ਜੋ ਕਿ ਪਾਣੀ ਦਾ ਵਿਕਾਸ, ਜੋ ਘਰਾਂ ਵਿੱਚ ਪਾਣੀ ਵੜਦਾ ਸੀ, ਤੇ ਅੱਜ ਕੀ ਇਹਨਾਂ ਭਾਜੀ ਹੁਣਾਂ, ਸਰਪੰਚ ਸਾਹਿਬ ਹੁਣਾਂ ਬਣਾ ਦਿੱਤਾ ਤੇ ਬਹੁਤ ਵਧੀਆ ਹੋਊਗਾ ਜੀ। ਜਦੋਂ ਮੀਂਹ ਆਉਂਦਾ ਸੀ ਭਾਜੀ, ਬਹੁਤ ਪਰੇਸ਼ਾਨੀ ਹੁੰਦੀ ਸੀ ਜਨਾਨੀਆਂ ਵਗੈਰਾ, ਬੱਚਿਆਂ ਨੂੰ, ਸਕੂਲ ਜਾਣ ਵਾਲਿਆਂ ਨੂੰ, ਤੇ ਹੁਣ ਕੁਝ ਰਾਹਤ ਮਿਲੂਗੀ ਜੀ।
ਮੁਸ਼ਕਲ ਰਾਤ।